ਪਾਕਿਸਤਾਨੀ ਸੈਂਸਰ ਬੋਰਡ ਨੇ ਪੰਜਾਬੀ ਫਿਲਮ 'Jee Vee Sohneya Jee' ਨੂੰ ਕੀਤਾ ਬੈਨ।
ਓਏ ਨੰਗੀ ਤਲਵਾਰ ਤੇ ਚੜ ਕੇ ਝੂਮਰ ਪਾ ਰਹੇ ਹੋ ਤੁਸੀਂ ਭਾਈਜਾਨ, ਜਿੱਦਣ ਡਿੱਗੇ ਨਾ।
ਅਦਾਕਾਰਾ Simi Chahal ਨੇ ਪੋਸਟ ਸ਼ੇਅਰ ਕਰ ਕੀਤਾ ਖੁਲਾਸਾ। ਪੰਜਾਬੀ ਅਦਾਕਾਰਾ Simi Chahal ਹਾਲ ਹੀ ਦੇ ਵਿੱਚ ਕਾਫੀ ਜ਼ਿਆਦਾ ਸੁਰਖੀਆਂ ਦੇ ਵਿੱਚ ਰਹੀ ਸੀ। ਉਹਨਾਂ ਦੀ ਫਿਲਮ 'Jee Vee Sohneya Jee' 16 ਫਰਵਰੀ ਨੂੰ ਰਿਲੀਜ਼ ਹੋਈ ਸੀ, ਜੋ ਕਿ ਪੂਰੀ ਦੁਨੀਆ 'ਚ ਦਰਸ਼ਕਾਂ ਦਾ ਦਿਲ ਜਿੱਤ ਰਹੀ ਹੈ। ਇਸ ਫਿਲਮ 'ਚ Simi Chahal ਦੀ ਪਾਕਿਸਤਾਨੀ ਐਕਟਰ ਇਮਰਾਨ ਅੱਬਾਸ ਨਾਲ ਰੋਮਾਂਟਿਕ ਕੈਮਿਸਟਰੀ ਹਰ ਕਿਸੇ ਨੂੰ ਕਾਫੀ ਪਸੰਦ ਆਈ ਹੈ। ਹੁਣ ਇਸ ਫਿਲਮ ਨੂੰ ਲੈ ਕੇ ਨਵੀਂ ਅਪਡੇਟ ਸਾਹਮਣੇ ਆ ਰਹੀ ਹੈ। ਦਰਅਸਲ Simi Chahal ਅਤੇ ਇਮਰਾਨ ਅੱਬਾਸ ਫਿਲਮ 'Jee Vee Sohneya Jee' ਨੂੰ ਪਾਕਿਸਤਾਨ ਦੇ ਵਿੱਚ ਬੈਨ ਕਰ ਦਿੱਤਾ ਗਿਆ। ਪਾਕਿਸਤਾਨ 'ਚ ਵਸਦੇ ਪੰਜਾਬੀ ਫਿਲਮਾਂ ਦੇ ਸ਼ੌਕੀਨਾਂ ਲਈ ਇਹ ਝਟਕਾ ਦੇਣ ਵਾਲੀ ਖਬਰ ਹੈ, ਕਿਉਂਕਿ ਸਭ ਇਹੀ ਸੋਚ ਰਹੇ ਸਨ ਕਿ ਪੰਜਾਬੀ ਫਿਲਮ ਸਾਫ਼ ਸੁਥਰੀਆਂ ਹੁੰਦੀਆਂ ਨੇ, ਫਿਰ ਪਾਕਿਸਤਾਨ ਦੇ ਸੈਂਸਰ ਬੋਰਡ ਨੇ ਅਜਿਹਾ ਫੈਸਲਾ ਕਿਉਂ ਲਿਆ? ਆਓ ਤੁਹਾਨੂੰ ਦੱਸਦੇ ਹਾਂ। ਪੰਜਾਬੀ ਐਕਟਰੈਸ Simi Chahal ਨੇ ਆਪਣੀ ਇੰਸਟਾਗ੍ਰਾਮ ਦੀ ਸਟੋਰੀ ਵਿੱਚ ਇੱਕ ਪੋਸਟ ਸ਼ੇਅਰ ਕੀਤੀ ਸੀ, ਜਿਸ ਵਿੱਚ ਇੱਕ ਵੀਡੀਓ ਦਿਖਾਈ ਦੇ ਰਹੀ ਹੈ ਕਿ ਕੁਝ ਪਾਕਿਸਤਾਨੀ ਲੋਕ Simi Chahal ਬਾਰੇ ਬੋਲ ਰਹੇ ਹਨ। Simi Chahal ਨੇ ਇਸ ਵੀਡੀਓ ਨੂੰ ਆਪਣੀ ਸਟੋਰੀ 'ਚ ਸ਼ੇਅਰ ਕਰਦੇ ਇੱਕ ਲੰਬੀ ਚੌੜੀ ਕੈਪਸ਼ਨ ਲਿਖੀ, ਜਿਸ ਵਿੱਚ ਐਕਟਰੈਸ ਨੇ ਖੁਲਾਸਾ ਕੀਤਾ ਕਿ ਉਸ ਦੀ ਫਿਲਮ ਨੂੰ ਪਾਕਿਸਤਾਨੀ ਸੈਂਸਰ ਬੋਰਡ ਨੇ ਬੈਨ ਕਰ ਦਿੱਤਾ ਹੈ। ਉਸਨੇ ਆਪਣੀ ਪੋਸਟ 'ਚ ਕਿਹਾ ਕਿ ਪਾਕਿਸਤਾਨ ਨੂੰ ਹਮੇਸ਼ਾ ਵਾਂਗ ਬਹੁਤ ਸਾਰਾ ਪਿਆਰ ਮੇਰੇ ਵੱਲੋਂ ਜੀ। ਮੇਰੇ ਜ਼ਰੂਰ ਆਪਣੇ ਪਾਕਿਸਤਾਨੀ ਫੈਨਸ ਦੇ ਲਈ ਸਪੈਸ਼ਲ ਵੀਡੀਓ ਬਣਾ ਕੇ ਭੇਜਾਂਗੀ। ਜੇ ਪਾਕਿਸਤਾਨ ਦੇ ਸੈਂਸਰ ਬੋਰਡ ਵੱਲੋਂ ਵੀ ਮੂਵੀ ਪਾਸ ਹੁੰਦੀ ਹੈ ਤਾਂ ਬਹੁਤ ਚੰਗਾ ਲੱਗਣਾ ਸੀ, ਪਰ ਮੈਂ ਹੁਣ ਫੈਨਸ ਨੂੰ ਵੀਡੀਓ ਬਣਾ ਕੇ ਭੇਜਾਂਗੀ। ਪਰ ਇਸ ਤਰ੍ਹਾਂ ਦੀ ਮੂਵੀ ਨੂੰ ਬੈਨ ਲੱਗਣਾ ਬਹੁਤ ਹੀ ਬੁਰੀ ਅਤੇ ਨਿਰਾਸ਼ਾ ਵਾਲੀ ਗੱਲ ਹੈ, ਜੋ ਕਿ ਪਾਕਿਸਤਾਨ ਦੇ ਹੱਕ 'ਚ ਬੋਲਦੀ ਹੈ। ਇਸ ਤੋਂ ਪਹਿਲਾਂ ਤੁਹਾਨੂੰ ਫਿਲਮ ਬੈਨ ਹੋਣ ਦਾ ਕਾਰਨ ਦੱਸ ਦਈਏ, ਤੁਸੀਂ ਦੇਖੋ ਇਸ ਐਕਟਰੈਸ ਦੀ ਪੋਸਟ ਨੂੰ। ਦੱਸ ਦਈਏ ਕਿ ਇਸ ਫਿਲਮ 'ਚ ਹਿੰਦੁਸਤਾਨੀ ਲੜਕੀ ਦਾ ਪਾਕਿਸਤਾਨੀ ਲੜਕੇ ਦੇ ਨਾਲ ਇਸ਼ਕ ਫਿਲਮ ਦੇ ਬੈਨ ਹੋਣ ਦੀ ਮੇਨ ਵਜ੍ਹਾ ਦੱਸਿਆ ਜਾ ਰਿਹਾ। ਦੂਜੀ ਵਜ੍ਹਾ ਇਹ ਵੀ ਹੋ ਸਕਦੀ ਹੈ, ਪਾਕਿਸਤਾਨੀ ਲੜਕਾ ਇੰਡੀਅਨ ਕੁੜੀ ਨਾਲ ਵਿਆਹ ਕਰਨ ਲਈ ਇੰਡੀਅਨ ਹੋਣ ਦਾ ਝੂਠਾ ਨਾਟਕ ਕਰਦਾ ਹੈ। ਇਸ ਤੋਂ ਇਲਾਵਾ ਹੋਰ ਵੀ ਕੋਈ ਵਜ੍ਹਾ ਸਾਹਮਣੇ ਨਹੀਂ ਆਉਂਦੀ ਹੈ। ਉੱਥੇ ਗੱਲ ਕਰੀਏ Simi Chahal ਦੇ ਵਰਕ ਫਰੰਟ ਦੀ, ਤਾਂ Simi Chahal Punjabi industry ਦੀ ਫੇਮਸ ਐਕਟਰੈਸ ਹੈ ਤੇ ਉਹ ਕਾਫੀ ਸੋਹਣਾ ਗਾਉਂਦੇ ਵੀ ਹੈ, ਇੱਕ ਸਿੰਗਰ ਵੀ ਹੈ ਤੇ ਉਹਨਾਂ ਦੀ ਫਿਲਮ ਜੋ ਆ 'Jee Vee Sohneya Jee' ਪੰਜਾਬੀ ਆਡੀਅੰਸ ਦੇ ਵੱਲੋਂ ਕਾਫੀ ਜ਼ਿਆਦਾ ਪਸੰਦ ਕੀਤੀ ਗਈ ਹੈ। ਤੁਹਾਨੂੰ ਇਸ ਬੈਨ ਹੋਈ ਫਿਲਮ ਨੂੰ ਲੈ ਕੇ ਤੁਹਾਡੇ ਕੀ ਪੁਆਇੰਟ ਆਫ View ਹੈ, ਸਾਨੂੰ ਕਮੈਂਟ ਸੈਕਸ਼ਨ ਦੇ ਵਿੱਚ ਕਮੈਂਟ ਕਰਕੇ ਜ਼ਰੂਰ ਦੱਸਿਓ। ਪੰਜਾਬੀ ਅਦਾਕਾਰਾ Simi Chahal ਹਾਲ ਹੀ ਦੇ ਵਿੱਚ ਕਾਫੀ ਜ਼ਿਆਦਾ ਸੁਰਖੀਆਂ ਦੇ ਵਿੱਚ ਰਹੀ ਸੀ। ਉਹਨਾਂ ਦੀ ਫਿਲਮ 'Jee Vee Sohneya Jee' 16 ਫਰਵਰੀ ਨੂੰ ਰਿਲੀਜ਼ ਹੋਈ ਸੀ, ਜੋ ਕਿ ਪੂਰੀ ਦੁਨੀਆ 'ਚ ਦਰਸ਼ਕਾਂ ਦਾ ਦਿਲ ਜਿੱਤ ਰਹੀ ਹੈ। ਇਸ ਫਿਲਮ 'ਚ Simi Chahal ਦੀ ਪਾਕਿਸਤਾਨੀ ਐਕਟਰ ਇਮਰਾਨ ਅੱਬਾਸ ਨਾਲ ਰੋਮਾਂਟਿਕ ਕੈਮਿਸਟਰੀ ਹਰ ਕਿਸੇ ਨੂੰ ਕਾਫੀ ਪਸੰਦ ਆਈ ਹੈ। ਹੁਣ ਇਸ ਫਿਲਮ ਨੂੰ ਲੈ ਕੇ ਨਵੀਂ ਅਪਡੇਟ ਸਾਹਮਣੇ ਆ ਰਹੀ ਹੈ। ਦਰਅਸਲ Simi Chahal ਅਤੇ ਇਮਰਾਨ ਅੱਬਾਸ ਫਿਲਮ 'Jee Vee Sohneya Jee' ਨੂੰ ਪਾਕਿਸਤਾਨ ਦੇ ਵਿੱਚ ਬੈਨ ਕਰ ਦਿੱਤਾ ਗਿਆ। ਪਾਕਿਸਤਾਨ 'ਚ ਵਸਦੇ ਪੰਜਾਬੀ ਫਿਲਮਾਂ ਦੇ ਸ਼ੌਕੀਨਾਂ ਲਈ ਇਹ ਝਟਕਾ ਦੇਣ ਵਾਲੀ ਖਬਰ ਹੈ, ਕਿਉਂਕਿ ਸਭ ਇਹੀ ਸੋਚ ਰਹੇ ਸਨ ਕਿ ਪੰਜਾਬੀ ਫਿਲਮ ਸਾਫ਼ ਸੁਥਰੀਆਂ ਹੁੰਦੀਆਂ ਨੇ, ਫਿਰ ਪਾਕਿਸਤਾਨ ਦੇ ਸੈਂਸਰ ਬੋਰਡ ਨੇ ਅਜਿਹਾ ਫੈਸਲਾ ਕਿਉਂ ਲਿਆ?
ਆਓ ਤੁਹਾਨੂੰ ਦੱਸਦੇ ਹਾਂ। ਪੰਜਾਬੀ ਐਕਟਰੈਸ Simi Chahal ਨੇ ਆਪਣੀ ਇੰਸਟਾਗ੍ਰਾਮ ਦੀ ਸਟੋਰੀ ਵਿੱਚ ਇੱਕ ਪੋਸਟ ਸ਼ੇਅਰ ਕੀਤੀ ਸੀ, ਜਿਸ ਵਿੱਚ ਇੱਕ ਵੀਡੀਓ ਦਿਖਾਈ ਦੇ ਰਹੀ ਹੈ ਕਿ ਕੁਝ ਪਾਕਿਸਤਾਨੀ ਲੋਕ Simi Chahal ਬਾਰੇ ਬੋਲ ਰਹੇ ਹਨ। Simi Chahal ਨੇ ਇਸ ਵੀਡੀਓ ਨੂੰ ਆਪਣੀ ਸਟੋਰੀ 'ਚ ਸ਼ੇਅਰ ਕਰਦੇ ਇੱਕ ਲੰਬੀ ਚੌੜੀ ਕੈਪਸ਼ਨ ਲਿਖੀ, ਜਿਸ ਵਿੱਚ ਐਕਟਰੈਸ ਨੇ ਖੁਲਾਸਾ ਕੀਤਾ ਕਿ ਉਸ ਦੀ ਫਿਲਮ ਨੂੰ ਪਾਕਿਸਤਾਨੀ ਸੈਂਸਰ ਬੋਰਡ ਨੇ ਬੈਨ ਕਰ ਦਿੱਤਾ ਹੈ। ਉਸਨੇ ਆਪਣੀ ਪੋਸਟ 'ਚ ਕਿਹਾ ਕਿ ਪਾਕਿਸਤਾਨ ਨੂੰ ਹਮੇਸ਼ਾ ਵਾਂਗ ਬਹੁਤ ਸਾਰਾ ਪਿਆਰ ਮੇਰੇ ਵੱਲੋਂ ਜੀ। ਮੇਰੇ ਜ਼ਰੂਰ ਆਪਣੇ ਪਾਕਿਸਤਾਨੀ ਫੈਨਸ ਦੇ ਲਈ ਸਪੈਸ਼ਲ ਵੀਡੀਓ ਬਣਾ ਕੇ ਭੇਜਾਂਗੀ। ਜੇ ਪਾਕਿਸਤਾਨ ਦੇ ਸੈਂਸਰ ਬੋਰਡ ਵੱਲੋਂ ਵੀ ਮੂਵੀ ਪਾਸ ਹੁੰਦੀ ਹੈ ਤਾਂ ਬਹੁਤ ਚੰਗਾ ਲੱਗਣਾ ਸੀ, ਪਰ ਮੈਂ ਹੁਣ ਫੈਨਸ ਨੂੰ ਵੀਡੀਓ ਬਣਾ ਕੇ ਭੇਜਾਂਗੀ। ਪਰ ਇਸ ਤਰ੍ਹਾਂ ਦੀ ਮੂਵੀ ਨੂੰ ਬੈਨ ਲੱਗਣਾ ਬਹੁਤ ਹੀ ਬੁਰੀ ਅਤੇ ਨਿਰਾਸ਼ਾ ਵਾਲੀ ਗੱਲ ਹੈ, ਜੋ ਕਿ ਪਾਕਿਸਤਾਨ ਦੇ ਹੱਕ 'ਚ ਬੋਲਦੀ ਹੈ। ਇਸ ਤੋਂ ਪਹਿਲਾਂ ਤੁਹਾਨੂੰ ਫਿਲਮ ਬੈਨ ਹੋਣ ਦਾ ਕਾਰਨ ਦੱਸ ਦਈਏ, ਤੁਸੀਂ ਦੇਖੋ ਇਸ ਐਕਟਰੈਸ ਦੀ ਪੋਸਟ ਨੂੰ। ਦੱਸ ਦਈਏ ਕਿ ਇਸ ਫਿਲਮ 'ਚ ਹਿੰਦੁਸਤਾਨੀ ਲੜਕੀ ਦਾ ਪਾਕਿਸਤਾਨੀ ਲੜਕੇ ਦੇ ਨਾਲ ਇਸ਼ਕ ਫਿਲਮ ਦੇ ਬੈਨ ਹੋਣ ਦੀ ਮੇਨ ਵਜ੍ਹਾ ਦੱਸਿਆ ਜਾ ਰਿਹਾ। ਦੂਜੀ ਵਜ੍ਹਾ ਇਹ ਵੀ ਹੋ ਸਕਦੀ ਹੈ, ਪਾਕਿਸਤਾਨੀ ਲੜਕਾ ਇੰਡੀਅਨ ਕੁੜੀ ਨਾਲ ਵਿਆਹ ਕਰਨ ਲਈ ਇੰਡੀਅਨ ਹੋਣ ਦਾ ਝੂਠਾ ਨਾਟਕ ਕਰਦਾ ਹੈ। ਇਸ ਤੋਂ ਇਲਾਵਾ ਹੋਰ ਵੀ ਕੋਈ ਵਜ੍ਹਾ ਸਾਹਮਣੇ ਨਹੀਂ ਆਉਂਦੀ ਹੈ। ਉੱਥੇ ਗੱਲ ਕਰੀਏ Simi Chahal ਦੇ ਵਰਕ ਫਰੰਟ ਦੀ, ਤਾਂ Simi Chahal Punjabi industry ਦੀ ਫੇਮਸ ਐਕਟਰੈਸ ਹੈ ਤੇ ਉਹ ਕਾਫੀ ਸੋਹਣਾ ਗਾਉਂਦੇ ਵੀ ਹੈ, ਇੱਕ ਸਿੰਗਰ ਵੀ ਹੈ ਤੇ ਉਹਨਾਂ ਦੀ ਫਿਲਮ ਜੋ ਆ Jee Ve Sohneya Jee Punjabi audience ਦੇ ਵੱਲੋਂ ਕਾਫੀ ਜ਼ਿਆਦਾ ਪਸੰਦ ਕੀਤੀ ਗਈ ਹੈ। ਤੁਹਾਨੂੰ ਇਸ ਬੈਨ ਹੋਈ ਫਿਲਮ ਨੂੰ ਲੈ ਕੇ ਤੁਹਾਡੇ ਕੀ ਪੁਆਇੰਟ ਆਫ View ਹੈ, ਸਾਨੂੰ ਕਮੈਂਟ ਸੈਕਸ਼ਨ ਦੇ ਵਿੱਚ ਕਮੈਂਟ ਕਰਕੇ ਜ਼ਰੂਰ ਦੱਸਿਓ।